ਵਿੱਚ ਉਸ ਵੇਲੇ ਦੀ ਜ਼ਾਲਮ ਹਕੂਮਤ ਵੱਲੋਂ ਸ਼੍ਰੀ ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਔਰ ਜਦੋਂ ਵੀ ਜੂਨ ਮਹੀਨਾ ਚੜ੍ਹਦਾ ਹੈ ਤਾਂ ਸਿੱਖ ਕੌਮ ਦੇ ਜ਼ਖਮ ਹਰੇ ਹੋ ਜਾਂਦੇ ਨੇ। ਘੱਲੂਘਾਰੇ ਤੋਂ 40 ਸਾਲ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਜ਼ਾਲਮ ਹਕੂਮਤ ਦੇ ਹਮਲੇ ਦੌਰਾਨ ਢਹਿ ਢੇਰੀ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦਾ ਇੱਕ ਮਾਡਲ ਸੁਸ਼ੋਭਿਤ ਕੀਤਾ ਗਿਆ ਹੈ। ਸ਼ੀਸ਼ੇ ਦੇ ਇੱਕ ਵੱਡ ਆਕਾਰੀ ਬਾਕਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਇਹ ਢਹਿ ਢੇਰੀ ਹੋਇਆ ਮਾਡਲ ਜਿਹੜਾ ਹੈ, ਉਹ ਸੰਗਤਾਂ ਦੇ ਦਰਸ਼ਨਾਂ ਲਈ ਇੱਥੇ ਸੁਸ਼ੋਭਿਤ ਕੀਤਾ ਗਿਆ ਹੈ। ਸ਼੍ਰੀ ਹਰਿਮੰਦਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਫੌਜੀ ਤੋਪਾਂ ਟੈਂਕਾਂ ਨਾਲ ਕੀਤੇ ਗਏ ਹਮਲੇ ਦੀ ਮੂੰਹ ਬੋਲਦੀ ਤਸਵੀਰ ਹੈ ਕਿ ਕਿਸ ਤਰ੍ਹਾਂ ਦੇ ਨਾਲ ਸਿੱਖ ਕੌਮ ਦੇ ਸਰਵਉੱਚ ਸਥਾਨ ਤੇ ਹਮਲਾ ਕੀਤਾ ਗਿਆ। ਤੀਸਰਾ ਘੱਲੂਘਾਰਾ ਜਿਹੜਾ ਇਸ ਨੂੰ ਨਾਮ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ।
ਜੋ ਜੂਨ 1984 ਵਿੱਚ ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਸੀਗਾ, ਉਸ ਘੱਲੂਘਾਰੇ ਨੂੰ ਸਿੰਘ ਸਾਹਿਬਾਨਾਂ ਵੱਲੋਂ ਤੀਜਾ ਘੱਲੂਘਾਰੇ ਦਾ ਨਾਮ ਦਿੱਤਾ ਗਿਆ। ਉਹਨਾਂ ਮੀਟਿੰਗ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਕਿ ਇਸ ਵਾਰ 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਸ਼ਹੀਦੀ ਸਪਤਾਹ ਮਨਾਈ ਜਾਵੇ। ਇਹ ਘੱਲੂਘਾਰੇ ਦੀ 40ਵੀਂ ਵਰ੍ਹੇਗੰਢ ਨੂੰ ਸਮਰਪਿਤ ਜਿਹੜਾ ਇਹ ਮਾਡਲ ਆ, ਇਹ 6 ਜੂਨ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਿਤ ਹੋਵੇਗਾ।
1984 ਦਾ ਉਹ ਮੰਜ਼ਰ ਅੱਖਾਂ ਸਾਹਮਣੇ ਆ ਜਾਂਦਾ ਹੈ।
ਪੂਰੀ ਆਉਂਦੀ ਹੈ ਜੀ, ਸਭ ਕੁਝ ਨਜ਼ਰ ਆਉਂਦਾ ਭਾਜੀ, ਇਹ ਭੁੱਲਿਆ ਨਹੀਂ ਕਿਤੇ ਜਾ ਸਕਦਾ ਜੀ। ਇਹ ਜ਼ਿੰਦਗੀ 84 ਭੁੱਲੀ ਨਹੀਂ ਜਾ ਸਕਦੀ ਕਿਸੇ ਦੀ।
ਯਾਦ ਆ ਕੋਈ 84 ਦਾ?
ਹਾਂਜੀ ਸਰ, ਅਸੀਂ ਇੱਥੇ ਰਹਿੰਦੇ ਸੀ, ਇੱਥੇ ਰਹਿੰਦੇ ਸੀ ਜੀ।
ਇੱਥੇ ਤੁਸੀਂ ਕੀ ਮੰਜ਼ਰ ਦੇਖਿਆ ਸੀ ਉਦੋਂ?
ਅਸੀਂ ਇਹ ਵੇਖਿਆ ਵੀ ਸਾਡਾ ਨਿੱਕਾ ਜਿਹਾ ਬੱਚਾ ਐਡਾ ਕੁ ਸੀ, ਇੱਥੇ ਦਾਖਲ ਹੈਗਾ ਸੀ ਹਸਪਤਾਲ ਦੇ ਵਿੱਚ, ਤੇ ਅਸੀਂ ਇੱਥੇ ਹੀ ਜਦੋਂ 4 ਵਜੇ ਨਾ ਤੜਕੇ ਦਿਨ ਦੇ 4 ਵਜੇ, ਉਦੋਂ ਫਿਰ ਫਾਇਰ ਹੋਈ ਇੱਥੋਂ। ਇੱਥੋਂ ਫਾਇਰ ਹੋ ਕੇ ਅਸੀਂ ਹਸਪਤਾਲ ਤੇ ਬੱਚਿਆਂ ਦੇ ਉੱਥੇ ਹੀ, ਉੱਥੋਂ ਇੱਕ ਗੋਲੀ ਚੱਲੀ ਜਿਹੜਾ ਕੰਧ ਨਾਲ ਵੱਜ ਕੇ ਨਿੱਕਾ ਜਿਹਾ ਬੱਚਾ ਖੇਡਣ ਡਿਆ ਸੀ, ਉਹਦੇ ਬੱਚੇ ਦੇ ਆਣ ਕੇ ਵੱਜੀ ਮਰਿਆ। ਫਿਰ ਅਸੀਂ ਜੋ ਵੇਖਿਆ ਨਾ, ਜੋ ਇਹਨਾਂ ਕੀਤਾ ਠੀਕ ਕੀਤਾ। ਐਡੇ ਐਡੇ ਬੱਚਿਆਂ ਦਾ ਕੀ ਕਸੂਰ ਸੀਗਾ ਜਿਹੜੇ ਇਹਨਾਂ ਪਾਣੀ ਡੋਬ ਕੇ ਮਾਰੇ? ਇਹਨਾਂ ਕੁਛ ਨਹੀਂ ਸਾਡਾ ਛੱਡਿਆ, ਕੁਛ ਨਹੀਂ। ਜਦੋਂ ਸਾਲੇ ਆਉਂਦਾ ਸਾਡੇ ਅੱਗ ਬਲਦੀ ਹੈ, ਬਲਦੀ ਹੈ ਨਾ, ਕਿਉਂਕਿ ਅਸੀਂ ਵੇਖਿਆ, ਜਿਹਨਾਂ ਵੇਖਿਆ ਕਿ ਉਹਨਾਂ ਨੂੰ ਪਤਾ, ਉਹਨਾਂ ਦੀ ਅੱਖਾਂ ਦੇ ਵਿੱਚ। ਹਾਂਜੀ, ਨਹੀਂ ਭੁੱਲ ਨਹੀਂ ਸਕਦੇ।
ਤੋਂ 40 ਸਾਲ ਬਾਅਦ ਜਦੋਂ ਅਸੀਂ 40ਵੀਂ ਵਰ੍ਹੇਗੰਢ ਮਨਾ ਰਹੇ ਘੱਲੂਘਾਰੇ ਦੀ, ਤਾਂ ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਜੋ ਹੈ ਇਸ ਮਾਡਲ ਨੂੰ ਦੇਖ ਕੇ ਭਾਵੁਕ ਹੋ ਰਹੀਆਂ ਨੇ। ਸਰਕਾਰ ਵੱਲੋਂ, ਜ਼ਾਲਮ ਹਕੂਮਤ ਵੱਲੋਂ ਕੀਤੇ ਗਏ ਸਿੱਖ ਕੌਮ ਤੇ ਹਮਲੇ ਦੀ ਜਿਹੜੀ ਹੈ ਉਹ ਨਿਖੇਧੀ ਕਰ ਰਹੀਆਂ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.